ਖਾਣਾ ਸੀ ਡਿਵੀਜ਼ਨ ਵੱਲੋਂ ਇੱਕ ਸਨੇਚਰ ਨੂੰ ਖੋਦ ਦੌਰਾਨ ਵਰਤੀ ਗਈ ਐਕਟਿਵਾ ਸਮੇਤ ਕਾਬੂ ਕੀਤਾ ਗਿਆ ਫੜੇ ਗਏ ਦੋਸ਼ੀ ਦੇ ਖਿਲਾਫ ਪਹਿਲਾਂ ਵੀ 9 ਮੁਕਦਮੇ ਸਨੇਚਿੰਗ ਅਸਲਾਇਕ ਜੂਆ ਐਕਟ ਲੜਾਈ ਚੱਕਰੇ ਐਨਡੀਪੀਐਸ ਐਕਟ ਲੂਟਾ ਖੋਹਾ ਦੇ ਦਰਜ ਹਨ ਇਸ ਸੰਬੰਧੀ ਜਾਣਕਾਰੀ ਡੀਸੀਪੀ ਲਾਅ ਐਂਡ ਆਰਡਰ ਆਲਮ ਵਿਜੇ ਸਿੰਘ ਵੱਲੋਂ ਦਿੱਤੀ ਗਈ ਆਮ ਇਸਰ ਪੁਲਿਸ ਕਮਿਸ਼ਨਰੇਟ ਦੇ ਪੁਲਿਸ ਸਟੇਸ਼ਨ ਡਿਵੀਜ਼ਨ ਸੀ ਨੇ ਐਫਆਈਆਰ ਦਰਜ ਕੀਤੀ ਐਫਆਈਆ ਨੰਬਰ 38 2 4 2025 ਦੀ ਅੰਦਰ ਸੈਕਸ਼ਨ 304 2 111 ਬੀ ਐਨਐਸ ਇਹਦੇ ਵਿੱਚ ਇੱਕ ਮੁੰਡੇ ਨੇ ਇੱਕ ਮੁੰਡੇ ਨੂੰ ਅਰੈਸਟ ਕੀਤਾ ਜਿਹਦਾ ਨਾਮ ਹੈ ਨਿੱਕੋ ਤੇ ਦੂਸਰਾ ਉਹਦਾ ਜਿਹੜਾ ਸਾਥੀ ਹੈ ਰੂਬਲ ਉਹ ਹਾਲੇ ਫਰਾਰ ਹੈ ਇਹਨਾਂ ਨੇ ਇੱਕ ਤੇ ਦੋ ਦੀ ਦਰਮਿਆਨੀ ਰਾਤ ਨੂੰ ਇੱਕ ਲੇਡੀ ਮਨਜੀਤ कौर ਜਿਹੜੀ ਆਪਣੇ ਘਰ ਵੱਲ ਜਾ ਰਹੀ ਸੀ ਰਾਤੀ ਉਹਦੇ ਉਹ ਪੈਦਲ ਜਾ ਰਹੀ ਸੀ ਇਹ ਦੋਨੋਂ ਮੁੰਡੇ ਐਕਟਿਵਾ ਸਕੂਟਰ ਤੇ ਆਏ ਤੇ ਮਨਜੀਤ ਕੌਰ ਦੀ ਵਾਲੀਆਂ ਸਨੇਚ ਕੀਤੀਆਂ ਤੇ ਜਿਵੇਂ ਸਨੇਚ ਕੀਤੀਆਂ ਆਪਣਾ ਮਜੀਦ ਕੌਰ ਨੇ ਥਾਣੇ ਇਤਲਾ ਦਿੱਤੀ ਤੇ ਪੁਲਿਸ ਨੇ ਨਾਲ ਦੇ ਨਾਲ ਹੀ ਐਫ ਆਈ ਆਰ ਰਜਿਸਟਰ ਕੀਤੀ ਤੇ ਐਫ ਆਈ ਆਰ ਅਰਸਟ ਕੀਤੇ ਕਰਕੇ ਤੇ ਪੁਲਿਸ ਨੇ ਪਾਲਣਾ ਸ਼ੁਰੂ ਕੀਤਾ ਕਿ ਜਿਹੜੇ ਮੁੰਡਿਆਂ ਨੇ ਕੀਤੀ ਐਸ ਅਸੀਂ ਕੈਮਰਾਜ਼ ਦੀ ਹੈਲਪ ਲਈਤੀ ਨਾਲ ਹਿਊਮਨਿਟੀ ਹੈਲਪ ਲਈਤੀ ਤੇ ਸਾਨੂੰ ਪਤਾ ਚੱਲਿਆ ਕਿ ਇਹ ਜਿਹੜਾ ਇੰਦਰਜੀਤ ਸਿੰਘ ਅਕਵਲਜੀਤ ਸਿੰਘ ਅਲਾਇਸ ਨਿੱਕੂ ਜਿਹੜਾ ਹੈਗਾ ਮੁੰਡਾ ਇਹਨੇ ਆ ਕੀ ਪੀਏ ਦੀ ਸਨੇਚਿੰਗ ਨਾਲਿੰਦਾਲ ਮੁੰਡਾ ਰੂਬਲ ਹੈਗਾ ਤੇ ਅਸੀਂ ਥੋੜੇ ਦਿਨਾਂ ਦੇ ਵਿੱਚ ਵਿੱਚ ਹੀ ਇਹਨੂੰ ਅਰੈਸਟ ਕਰ ਲਿਆ ਤੇ ਅਰੈਸਟ ਕਰਕੇ ਸਾਨੂੰ ਪਤਾ ਚੱਲਿਆ ਕਿ ਇਹਦੇ ਤੇ ਪਹਿਲਾਂ ਤੋਂ ਹੀ ਨੌ ਮਕਦਮੇ ਦਰਜ ਹੈਗੇ ਆਪਣਾ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਦੇ ਵੱਖ-ਵੱਖ ਥਾਣਿਆਂ ਤੇ ਤੇ ਹੁਣ ਅਸੀਂ ਇਹਨੂੰ ਅਦਾਲਤ ਵਿੱਚ ਪੇਸ਼ ਕਰਕੇ ਅੱਜ 2 ਦਿਨ ਦਾ ਪੁਲਿਸ ਰਿਮਾਂਡ ਮਿਲਿਆ ਤੇ ਅ ਹੁਣ ਅਸੀਂ ਇਹਦੀ ਹੋਰ ਵੀ ਕੁੱਝ ਗੱਲ ਕਰਾਂਗੇ ਤੇ ਸਾਨੂੰ ਇਹਦੇ ਨਾਲ ਨਾਲ ਇੱਕ ਹੋਰ ਚੀਜ਼ ਪਤਾ ਚੱਲੀ ਹੈ ਕਿ ਜਿਹੜੀ ਇਹ ਵਾਲੀਆਂ ਸਨੈਚਰ ਦੇ ਸੋਨੇ ਦੇ ਕੰਗਨ ਸਨੈਚ ਕਰਦਾ ਸੀਗਾ ਇਹ ਬੇਸਿਕਲੀ ਉਹਨਾਂ ਦਾ ਸੋਨਾ ਪਿਗਲਾ ਕੇ ਉਸ ਨਿਆਰੇ ਨੂੰ ਦਿੰਦਾ ਸੀਗਾ ਤੇ ਉਸ ਨਿਆਰਿਆਂ ਨੂੰ ਦੇ ਕੇ ਤੇ ਉਹਦੇ ਬਦਲੇ ਪੈਸੇ ਲੈਂਦਾ ਸੀ